ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਸੋ ਦੋਸਤੋ, ਮੁਲਾਜ਼ਮਾਂ ਤੇ ਪੈਨਸ਼ਨਰਜ਼ ਦੀਆਂ ਮੰਗਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਬਣੇ ਨਵੇਂ ਪ੍ਰਧਾਨ ਅਮਨ ਅਰੋੜਾ ਨੇ ਪੱਤਰਕਾਰਾਂ ਨਾਲ ਜਿਹੜੇ ਕਿ ਉਹਨਾਂ ਦੇ ਜਵਾਬ, ਜਿਹੜੇ ਸਵਾਲ ਦਿੱਤੇ ਨੇ ਉਹਨਾਂ ਦੇ, ਨਵੀਂ ਅੱਜ ਦੀ ਵੱਡੀ ਅਪਡੇਟ, ਵੱਡੀ ਖੁਸ਼ਖਬਰੀ ਜਿਹੜੀ ਲੈ ਕੇ ਹਾਜ਼ਰ ਹੋਏ ਹਾਂ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਜ਼ਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਲੈਣਾ ਜੀ। ਸੋ ਦੋਸਤੋ, ਜਿਹੜੀ ਕਿ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਨੂੰ ਪੱਤਰਕਾਰਾਂ ਨੇ ਮੁਲਾਜ਼ਮਾਂ ਦੀਆਂ ਮੰਗਾਂ ਸੰਬੰਧੀ ਕੀ ਸਵਾਲ ਜਿਹੜੇ ਕੀਤੇ ਆ, ਦੱਸ ਦਿੰਦੇ ਆ। ਸਬ ਕਮੇਟੀ ਮੁਲਾਜ਼ਮਾਂ ਦੀਆਂ ਮੰਗਾਂ ਦੇ ਲਈ ਜਿਹੜੀ ਬਣਾਈ ਗਈ ਸੀ, ਉਸ ਮੈਂਬਰ ਜਿਹੜੇ ਕਿ ਉਹਨਾਂ ਦੇ ਰਹੇ ਨੇ। ਸੋ ਪੰਜਾਬ ਮੁਲਾਜ਼ਮਾਂ ਦੇ ਲਗਾਤਾਰ ਜਿਹੜੇ ਸੰਘਰਸ਼, ਧਰਨੇ, ਮੁਜ਼ਾਹਰੇ ਜਿਹੜੇ ਕਿ ਲਗਾਤਾਰ ਚੱਲ ਰਹੇ ਨੇ ਔਰ ਪੰਜਾਬ ਦੇ ਮੁਲਾਜ਼ਮਾਂ ਦੀਆਂ ਜਥੇਬੰਦੀਆਂ ਇਹ ਬਹੁਤ ਹੀ ਵੱਡਾ ਦਾਅਵਾ ਕਰਦੀਆਂ ਨੇ ਕਿ ਬਹੁਤ ਹੀ ਵੱਡੀਆਂ ਆਸਾਂ ਦੇ ਨਾਲ ਇਹ ਅਸੀਂ ਆਮ ਆਦਮੀ ਪਾਰਟੀ ਨੂੰ ਆਪਣੀ ਹੱਥੀਂ ਸਜਾਇਆ ਸਿਰਜਿਆ ਸੀ, ਵੋਟਾਂ ਪਾਈਆਂ ਸੀ ਪੱਬਾਂ ਭਾਰ ਹੋ ਕੇ, ਪਰ ਇਸ ਸਰਕਾਰ ਤੇ ਪੂਰੀ ਤਰ੍ਹਾਂ ਮੁਲਾਜ਼ਮਾਂ ਦੇ ਮੁੜ ਜਿਹੜੀ ਕਿ ਮੁੱਖ ਮੋੜ ਗਈ ਹੈ। ਸੋ ਦੋਸਤੋ, ਅਠਾਰਾਂ ਹਜ਼ਾਰ ਦੋ ਸੌ ਅਠਾਈ ਕਰੋੜ ਰੁਪਏ ਜਿਹੜਾ ਹੈ, ਇਸ ਦੇ ਨਾਲ ਹੀ ਸਾਢੇ ਪੰਜ ਸਾਲਾਂ ਦਾ ਬਕਾਇਆ ਗਿਆਰਾਂ ਪਰਸੈਂਟ ਡੀਏ ਦਾ, ਇਸ ਦੇ ਨਾਲ ਹੀ ਹੋਰ ਜਿਹੜੇ ਕਿ ਸੈਂਤੀ ਤਰ੍ਹਾਂ ਦੇ ਭੱਤੇ ਨੇ, ਜਿਹੜਾ ਕਿ ਰਿਵੀਜ਼ਨ ਪੈਨਸ਼ਨ ਦਾ ਜਿਹੜਾ ਪੈਂਡਿੰਗ ਪਏ, ਕਈ ਤਰ੍ਹਾਂ ਦੇ ਹੋਰ ਜਿਹੜੇ ਕਿ ਜਿਨ੍ਹਾਂ ਉਸ ਉਹਨਾਂ ਦੇ ਉੱਤੇ ਜਿਹੜਾ ਕਿ ਭਰੋਸਾ ਦਿੱਤਾ ਗਿਆ ਸੀ ਇਸ ਸਰਕਾਰ ਦੇ ਵੱਲੋਂ। ਗਿਆਰਾਂ ਪਰਸੈਂਟ ਡੀਏ ਜਿਹੜਾ ਪੈਂਡਿੰਗ ਹੈ, ਇੱਕ ਤੁਹਾਡੀ ਇੱਕ ਗਰੰਟੀ ਸੀ ਵੀ ਸਰਕਾਰ ਬਣਦਿਆਂ ਹੀ ਪੁਰਾਣੀ ਪੈਨਸ਼ਨ ਨੂੰ ਬਹਾਲ ਕਰਾਂਗੇ, ਉਹ ਵੀ ਬਹਾਲ ਜਿਹੜੀ ਹੈ ਨਹੀਂ ਕੀਤੀ ਗਈ। ਇਸ ਦੇ ਨਾਲ ਹੀ ਠੇਕਾ ਤੇ ਆਊਟਸੋਰਸ ਵਾਲਿਆਂ ਨੂੰ ਰੈਗੂਲਰ ਕਰਾਂਗੇ, ਇੱਕ ਉਹ ਪਾਲਿਸੀ ਜਿਹੜੀ ਹੈ ਬਣਾਈ ਗਈ ਸੀ, ਉਹ ਪਾਲਿਸੀ ਪੂਰੀ ਤਰ੍ਹਾਂ ਹੀ ਮੁਲਾਜ਼ਮਾਂ ਨੇ ਰੱਦ ਕਰਤੀ ਹੈ। ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਨੇ ਕਿਹਾ ਕਿ ਅਸੀਂ ਛਪੰਜਾ ਹਜ਼ਾਰ ਕੱਚੇ ਕਰਮਚਾਰੀ ਨੂੰ ਪੱਕਾ ਕਰ ਚੁੱਕੇ ਹਾਂ। ਕਈ ਇਸ ਤਰ੍ਹਾਂ ਦੀਆਂ ਜਿਹੜੀਆਂ ਮੰਗਾਂ ਹਨ ਜਿਨ੍ਹਾਂ ਨੂੰ ਪੂਰਾ ਕਰਨ ਦੇ ਵਿੱਚ ਕੋਰਟ ਕੇਸ ਹੋਣ ਕਰਕੇ ਦਿੱਕਤਾਂ ਜਿਹੜੀਆਂ ਨੇ ਆ ਰਹੀਆਂ ਨੇ। ਮੁਲਾਜ਼ਮਾਂ ਦੀਆਂ ਸਾਰੀਆਂ ਮੰਗਾਂ ਸਾਡੇ ਧਿਆਨ ਦੇ ਵਿੱਚ ਹਨ। ਜੋ ਵੀ ਜਿਹੜੀ ਸਬ ਕਮੇਟੀ ਦੇ ਵਿੱਚ ਮੰਗਾਂ ਸੰਬੰਧੀ ਕੋਈ ਵੀ ਮੀਟਿੰਗ ਹੁੰਦੀ ਹੈ, ਉਸ ਸਮੇਂ ਸੰਬੰਧਿਤ ਅਧਿਕਾਰੀਆਂ ਨੂੰ ਫੋਨ ਕਰਕੇ ਇਹਨਾਂ ਦੀਆਂ ਮੰਗਾਂ ਦਾ ਹੱਲ ਕਰਨ ਦੇ ਲਈ ਕਹਿ ਦਿੱਤਾ ਹੈ। ਜੋ ਡੀਏ ਔਰ ਏਰੀਅਰ ਦੇ ਬਕਾਏ ਬਾਰੇ ਗੱਲ ਹੈ, ਉਹ ਕੇਂਦਰ ਸਰਕਾਰ ਨੇ ਪੰਜਾਬ ਦੇ ਕਾਫੀ ਫੰਡ ਜਿਹੜੇ ਹੈ ਰੋਕੇ ਹੋਏ ਨੇ, ਇਸ ਕਰਕੇ ਫਾਈਨੈਂਸ਼ੀਅਲ ਪ੍ਰੋਬਲਮ ਜਿਹੜੀ ਹੈ ਜਿਹੜੀ ਕਿ ਹੋ ਰਹੀ ਹੈ। ਅਸੀਂ ਜਲਦ ਤੋਂ ਜਲਦ ਸਾਰੀਆਂ ਹੀ ਮੰਗਾਂ ਤੇ ਧਿਆਨ ਦੇਵਾਂਗੇ। ਮੁਲਾਜ਼ਮ ਜਥੇਬੰਦੀਆਂ ਨਾਲ ਮੇਰੀ ਕੋਠੀ ਅੱਗੇ ਜਿਹੜਾ ਧਰਨਾ ਦੇਣ ਦੀ ਜ਼ਰੂਰਤ ਨਹੀਂ ਹੈ। ਮੇਰੀ ਕੋਠੀ ਦੇ ਅੰਦਰ ਆ ਕੇ ਮੇਰੇ ਨਾਲ ਗੱਲਬਾਤ ਜਿਹੜੀ ਹੈ ਕਰ ਸਕਦੇ ਨੇ। ਮੈਂ ਸਾਰੀਆਂ ਦੀਆਂ ਮੰਗਾਂ ਨੂੰ ਪੂਰਾ ਕਰਨ ਦੇ ਵਿੱਚ ਪੂਰਾ ਯਤਨ ਆਪਣੇ ਵੱਲੋਂ ਪੂਰਾ ਕਰਾਂਗਾ। ਸੋ ਦੋਸਤੋ, ਮੁਲਾਜ਼ਮ ਜਿਹੜੀ ਕਿ ਕਿਉਂਕਿ ਪਿਛਲੀਆਂ ਸਰਕਾਰਾਂ ਨੇ ਸਾਡੇ ਸਿਰ ਤੇ ਕਰਜ਼ਾ ਬਹੁਤ ਛੱਡ ਗਈਆਂ ਹਨ, ਇਸ ਕਰਕੇ ਸਾਨੂੰ ਜਿਹੜਾ ਹੈ ਦਿੱਕਤਾਂ ਦਾ ਸਾਹਮਣਾ ਜਿਹੜਾ ਹੈ ਕਰਨਾ ਪੈ ਰਿਹਾ ਹੈ। ਸੋ ਦੋਸਤੋ, ਇਹ ਸੀ ਅੱਜ ਦੀ ਵੱਡੀ ਅਪਡੇਟ। ਅਪਡੇਟ ਵਿੱਚ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਚੈਨਲ ਤੇ ਨਵੇਂ ਚੈਨਲ ਜ਼ਰੂਰ ਸਬਸਕ੍ਰਾਈਬ ਕਰਕੇ ਰੱਖਿਓ। ਮਿਲਦੇ ਹਾਂ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ।